ਆ ਰਹੀ ਹੈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਹੋਰ 3 ਦਿਨ ਦਾ ਸਮਾਂ ਦਿੱਤਾ ਹੈ। dallewal ਨੂੰ ਮੈਡੀਕਲ ਟ੍ਰੀਟਮੈਂਟ ਦੇਣ ਦੇ ਮਾਮਲੇ ਦੇ ਵਿੱਚ ਸਮਾਂ ਦਿੱਤਾ ਗਿਆ ਹੈ। 2 ਜਨਵਰੀ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਹੋਰ 3 ਦਿਨਾਂ ਦੀ ਮੋਹਲਤ ਸਰਕਾਰ ਨੂੰ ਜੋ ਕਿ ਸੁਪਰੀਮ ਕੋਰਟ ਦੇ ਵੱਲੋਂ ਦਿੱਤੀ ਗਈ। ਹਾਲਾਂਕਿ ਲਗਾਤਾਰ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਦੇ ਵੱਲੋਂ jagjit singh dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੱਲ੍ਹ ਵੀ ਵੱਡੇ ਅਧਿਕਾਰੀ ਜੋ ਕਿ ਖਨੌਰੀ ਬਾਰਡਰ ਤੇ ਪਹੁੰਚੇ, ਉਹਨਾਂ ਦੇ ਵੱਲੋਂ ਅਪੀਲ ਕੀਤੀ ਕਿ jagjit singh dallewal ਨੂੰ ਕਿ ਉਹ ਮੈਡੀਕਲ ਸਿਹਤ ਸਹੂਲਤਾਂ ਲੈਣ। ਹਾਲਾਂਕਿ ਸਾਫ਼ ਤੌਰ ਤੇ dallewal ਦੇ ਵੱਲੋਂ ਵੀ ਤੇ ਖਨੌਰੀ ਮੋਰਚੇ ਵੱਲੋਂ ਵੀ ਇਨਕਾਰ ਕੀਤਾ ਜਾ ਰਿਹਾ। ਤੇ ਇਸ ਦੇ ਵਿਚਾਲੇ ਸੁਪਰੀਮ ਕੋਰਟ ਦੇ ਵਿੱਚ ਇਸੇ ਪੂਰੇ ਮਾਮਲੇ ਦੇ ਵਿੱਚ ਅਹਿਮ ਸੁਣਵਾਈ ਹੋਈ। ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਹੋਰ 3 ਦਿਨ ਦਾ ਸਮਾਂ ਦਿੱਤਾ ਹੈ। dallewal ਨੂੰ ਮੈਡੀਕਲ ਟ੍ਰੀਟਮੈਂਟ ਦੇਣ ਦੇ ਮਾਮਲੇ ਦੇ ਵਿੱਚ ਸਮਾਂ ਦਿੱਤਾ ਗਿਆ ਹੈ। 2 ਜਨਵਰੀ ਨੂੰ ਹੁਣ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਖੈਰ, ਹੁਣ ਵੇਖਣਾ ਹੋਵੇਗਾ ਕਿ 2 ਜਨਵਰੀ ਤੱਕ ਕੀ ਪ੍ਰਸ਼ਾਸਨ, ਸਰਕਾਰ jagjit singh dallewal ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋ ਪਾਉਂਦੀ ਹੈ ਜਾਂ ਨਹੀਂ, ਕਿਉਂਕਿ ਕੋਸ਼ਿਸ਼ਾਂ ਲਗਾਤਾਰ ਹਾਲਾਂਕਿ ਕੀਤੀਆਂ ਜਾ ਰਹੀਆਂ ਨੇ। ਵੱਡੇ ਅਧਿਕਾਰੀ ਹਰ ਰੋਜ਼ ਜੋ ਕਿ ਖਨੌਰੀ ਮੋਰਚੇ ਤੇ ਪਹੁੰਚਦੇ ਨੇ, ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। jagjit singh dallewal ਨੂੰ ਜੋ ਕਿ ਅਪੀਲ ਕੀਤੀ ਜਾਂਦੀ ਹੈ ਕਿ ਐਮਰਜੈਂਸੀ ਮੈਡੀਕਲ ਸਹੂਲਤਾਂ ਉਹ ਲੈਣ, ਕਿਉਂਕਿ ਲਗਾਤਾਰ ਉਹਨਾਂ ਦੀ ਸਿਹਤ ਜੋ ਕਿ ਖਰਾਬ ਹੋ ਰਹੀ ਹੈ, ਸਿਹਤ ਲਗਾਤਾਰ ਵਿਗੜ ਰਹੀ ਹੈ ਕਿ ਖਨੌਰੀ ਮੋਰਚੇ ਤੇ ਲਗਾਤਾਰ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਇਸ ਦੇ ਵਿਚਾਲੇ ਸੁਪਰੀਮ ਕੋਰਟ ਦੇ ਵਿੱਚ jagjit singh dallewal ਦੀ ਸਿਹਤ ਨੂੰ ਲੈ ਕੇ ਅੱਜ ਅਹਿਮ ਸੁਣਵਾਈ ਹੋਈ ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਅਪਡੇਟ ਹੈ ਕਿ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਹੋਰ 3 ਦਿਨ ਦਾ ਸਮਾਂ ਦਿੱਤਾ ਹੈ, ਯਾਨੀ ਕਿ ਸਰਕਾਰ ਦੇ ਕੋਲ ਹੁਣ ਹੋਰ 3 ਦਿਨ ਦਾ ਸਮਾਂ ਹੈ। ਉਹਨਾਂ 3 ਦਿਨ ਦੇ ਸਮੇਂ ਦੇ ਵਿੱਚ ਆਖਰਕਾਰ ਕੀ ਪ੍ਰਸ਼ਾਸਨ jagjit singh dallewal ਨੂੰ, ਉੱਥੇ ਬੈਠੇ ਕਿਸਾਨ ਆਗੂਆਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਰਹਿੰਦਾ ਜਾਂ ਨਹੀਂ, ਇਹ ਖੈਰ ਵੇਖਣਾ ਹੋਵੇਗਾ, ਕਿਉਂਕਿ ਸਿਹਤ ਲਗਾਤਾਰ ਵਿਗੜ ਰਹੀ ਹੈ, ਲਗਾਤਾਰ ਖਰਾਬ ਹੋ ਰਹੀ ਹੈ, ਕਿਉਂਕਿ ਅੰਨ ਬਿਲਕੁਲ ਨਹੀਂ ਖਾ ਰਹੇ jagjit singh dallewal। ਇਸ ਦੇ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ ਰੂਟੀਨ ਦੇ ਵਿੱਚ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸਾਨ ਆਗੂਆਂ ਨੂੰ, jagjit singh dallewal ਨੂੰ ਇਸ ਗੱਲ ਲਈ ਮਨਾਇਆ ਜਾਵੇ ਕਿ ਜਿਸ ਤਰੀਕੇ ਦੀ ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ, ਨਾਸਾਜ਼ ਹੈ, ਤੇ ਉਹ ਐਮਰਜੈਂਸੀ ਮੈਡੀਕਲ ਸਹੂਲਤਾਂ ਲੈਣ, ਕਿਉਂਕਿ ਇੱਕ ਐਮਰਜੈਂਸੀ ਹਸਪੀਟਲ ਵੀ ਜੋ ਕਿ ਬਿਲਕੁਲ ਮੋਰਚੇ ਦੇ ਨੇੜੇ ਬਣਾਇਆ ਗਿਆ, ਸਥਾਪਿਤ ਕੀਤਾ ਗਿਆ, ਤੇ ਇਹ ਵੀ ਕਿਹਾ ਜਾ ਰਿਹਾ ਕਿ ਉਸ ਜਗ੍ਹਾ ਤੇ jagjit singh dallewal ਸ਼ਿਫਟ ਹੋ ਜਾਣ। ਸੁਪਰੀਮ ਕੋਰਟ ਦੇ ਵੱਲੋਂ ਪਿਛਲੇ ਦਿਨੀ ਕਿਹਾ ਗਿਆ ਕਿ jagjit singh dallewal ਚਾਹੇ ਮਰਨ ਵਰਤ ਆਪਣਾ ਜਾਰੀ ਰੱਖਣ, ਪਰ ਜੋ ਦਵਾਈਆਂ ਨੇ, ਜੋ ਮੈਡੀਕਲ ਸਹੂਲਤਾਂ ਨੇ, ਉਹ ਵੀ ਨਾਲ ਉਹ ਜ਼ਰੂਰ ਲੈਣ। ਪਰ ਦੂਜੇ ਪਾਸੇ jagjit singh dallewal ਦੇ ਵੱਲੋਂ, ਕਿਸਾਨ ਆਗੂਆਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਮੰਨ ਲਈਆਂ ਜਾਂਦੀਆਂ, ਉਦੋਂ ਤੱਕ ਉਹਨਾਂ ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਤੇ ਇਸ ਦੇ ਵਿਚਾਲੇ ਇਹ ਸੁਪਰੀਮ ਕੋਰਟ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਹੋਰ 3 ਦਿਨ ਦਾ ਸਮਾਂ ਦੇ ਦਿੱਤਾ। dallewal ਨੂੰ ਮੈਡੀਕਲ ਟ੍ਰੀਟਮੈਂਟ ਦੇਣ ਦੇ ਮਾਮਲੇ ਦੇ ਵਿੱਚ ਸਮਾਂ ਦਿੱਤਾ ਗਿਆ ਤੇ 2 ਜਨਵਰੀ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਹੁਣ 3 ਦਿਨ ਹੋਰ ਸਰਕਾਰ ਦੇ ਕੋਲ, ਪ੍ਰਸ਼ਾਸਨ ਦੇ ਕੋਲ ਨੇ। ਕੱਲ੍ਹ ਵੀ ਜਿਵੇਂ ਕਿ ਸਾਬਕਾ ਏਡੀਜੀਪੀ ਜਸਕਰਨ ਸਿੰਘ ਖਨੌਰੀ ਬਾਰਡਰ ਤੇ ਪਹੁੰਚਦੇ ਨੇ, ਕਿਸਾਨ ਆਗੂਆਂ ਦੇ ਨਾਲ ਉਹਨਾਂ ਦੇ ਵੱਲੋਂ ਮੰਥਨ ਕੀਤਾ ਜਾਂਦਾ ਹੈ, ਗੱਲਬਾਤ ਦਾ ਦੌਰ ਚਲਾਇਆ ਜਾਂਦਾ ਹੈ, ਪਰ ਉਸ ਤੋਂ ਕੋਈ ਜ਼ਿਆਦਾ ਨਿਚੋੜ, ਕੋਈ ਸਹੀ ਸਿੱਟਾ ਨਹੀਂ ਨਿਕਲ ਪਾਉਂਦਾ। ਹਾਲਾਂਕਿ ਕੋਸ਼ਿਸ਼ਾਂ ਲਗਾਤਾਰ ਜੋ ਕਿ ਪ੍ਰਸ਼ਾਸਨ ਦੇ ਵੱਲੋਂ ਇਹ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਸੈਂਪਲ ਜ਼ਰੂਰ jagjit singh dallewal ਦੇ ਵੱਖ-ਵੱਖ ਟੈਸਟਾਂ ਨੂੰ ਲੈ ਕੇ ਲਏ ਗਏ। ਪਰ ਦੂਜੇ ਪਾਸੇ ਗੱਲ ਮਰਨ ਵਰਤ ਦੀ ਕਰੀਏ ਜਾਂ ਐਮਰਜੈਂਸੀ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ, ਇਸ ਨੂੰ ਲੈ ਕੇ ਖਨੌਰੀ ਮੋਰਚੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਨਾ ਤਾਂ ਉਹ ਹਸਪੀਟਲ ਦੇ ਵਿੱਚ ਸ਼ਿਫਟ ਹੋਣਗੇ, ਨਾ ਹੀ ਐਮਰਜੈਂਸੀ ਮੈਡੀਕਲ ਸਹੂਲਤਾਂ ਲੈਣਗੇ ਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਉਹਨਾਂ ਦਾ ਇਸੇ ਤਰੀਕੇ ਦੇ ਨਾਲ ਮਰਨ ਵਰਤ ਜਾਰੀ ਰਹੇਗਾ। ਤਾਂ ਸਿੱਧਾ ਰੁਖ ਕਰਾਂਗੇ ਖਨੌਰੀ ਬਾਰਡਰ ਦਾ, ਖਨੌਰੀ ਮੋਰਚੇ ਦਾ, ਜਿੱਥੋਂ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਜੁੜ ਚੁੱਕੇ ਨੇ। ਮਨਪ੍ਰੀਤ, ਤੇ ਵੱਡੀ ਖਬਰ ਹੈ ਸੁਪਰੀਮ ਕੋਰਟ ਤੋਂ ਜੋ ਸਾਹਮਣੇ ਆ ਰਹੀ ਹੈ ਕਿ ਸਰਕਾਰ ਨੂੰ ਹੋਰ 3 ਦਿਨ ਦਾ ਸਮਾਂ ਦਿੱਤਾ ਗਿਆ ਕਿ ਉਸ 3 ਦਿਨ ਦੇ ਵਿੱਚ jagjit singh dallewal ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਉਹ ਐਮਰਜੈਂਸੀ ਮੈਡੀਕਲ ਸਹੂਲਤਾਂ ਲੈਣ, ਦਵਾਈਆਂ ਲੈਣ, ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਨਾ ਹੋਵੇ। ਖਨੌਰੀ ਬਾਰਡਰ ਤੇ ਬੈਠੇ ਆਗੂਆਂ ਦਾ ਕੀ ਕੁਝ ਕਹਿਣਾ, ਜਾਂ ਹੁਣ ਤੱਕ ਦੀਆਂ ਜੋ ਬੈਠਕਾਂ, ਜੋ ਕੱਲ ਵੀ ਬੈਠਕਾਂ ਹੋਈਆਂ ਨੇ, ਉਸ ਚੋਂ ਕੋਈ ਗੱਲ ਉਸ ਪਾਸੇ ਵਧਦੀ ਹੋਈ ਨਜ਼ਰ ਆ ਰਹੀ ਹੈ?
ਆ ਦੇਖੋ ਤੇਜਾ, ਦੋ ਚੀਜ਼ਾਂ ਬੜੀਆਂ ਸਾਫ਼ ਨੇ। ਇਸ ਵਕਤ ਵੀ ਜਿਹੜੇ ਖਨੌਰੀ ਮੋਰਚੇ ਉੱਤੇ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੀ ਆਪਸੀ ਮੀਟਿੰਗ ਚੱਲਦੀ ਪਈ ਹੈ। ਦੂਸਰੇ ਪਾਸੇ ਸਮਾਂ ਦੇ ਦਿੱਤਾ ਗਿਆ ਪੰਜਾਬ ਸਰਕਾਰ ਨੂੰ। ਸਮਾਂ ਦੇਣ ਦਾ ਭਾਵ ਹੈ ਕਿ ਕੁਛ ਨਾ ਕੁਛ ਕਿਤੇ ਨਾ ਕਿਤੇ ਬਿਲਡ ਅਪ ਹੋ ਰਿਹਾ ਇਸ ਚੀਜ਼ ਨੂੰ ਲੈ ਕੇ। ਬੀਤੇ ਦਿਨਾਂ ਜਿਹੜੇ ਸਾਬਕਾ ਏਡੀਜੀ ਜਸਕਰਨ ਸਿੰਘ ਆ, ਉਹ ਪਹੁੰਚੇ ਹੋਏ ਸਨ ਤੇ ਜਿਹੜੀਆਂ ਉਹਨਾਂ ਵੱਲੋਂ ਸਵਾਸਥ ਵਿਭਾਗ ਦੀ ਟੀਮ ਆ, ਉਹ ਵੀ ਇੱਥੇ ਪਹੁੰਚੀ ਸੀ, ਸੈਂਪਲਿੰਗ ਕੀਤੀ ਗਈ, ਯਾਨੀ ਕਿ ਪਹਿਲਾ ਪੋਜ਼ਿਟਿਵ ਪੁਆਇੰਟ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਜਿਹੜਾ ਸਮਾਂ ਮਿਲਿਆ ਹੈ ਉਸ ਦੇ ਵਿੱਚ ਕਈ ਚੀਜ਼ਾਂ ਹੋਰ ਸਾਹਮਣੇ ਆ ਸਕਦੀਆਂ। ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਰਹੇਗਾ। ਵੱਡੇ ਜਿਹੜੀ ਇੱਕ ਕਾਲ ਦਿੱਤੀ ਗਈ ਕਿਸਾਨ ਜਥੇਬੰਦੀਆਂ ਵੱਲੋਂ 4 ਤਰੀਕ ਦੀ, ਉਸ ਨੂੰ ਲੈ ਕੇ ਵੀ ਜਿਹੜੀ ਰੂਪਰੇਖਾ ਹੋਏਗੀ, ਉਹਦੇ ਵਿੱਚ ਕੀ ਹੋਏਗਾ, ਉਸ ਤੋਂ ਪਹਿਲਾਂ ਕੀ ਜਿਹੜੀ ਮਾਣਯੋਗ ਅਦਾਲਤ ਦੇ ਵਿੱਚ ਸੁਣਵਾਈ ਹੈ, ਉਸ ਦੇ ਵਿੱਚ ਕੀ ਨਵੀਆਂ ਚੀਜ਼ਾਂ ਸਾਹਮਣੇ ਰੱਖੀਆਂ ਜਾਣਗੀਆਂ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਾਰੀ ਚੀਜ਼ ਦੇ ਹੁਣ ਰਣਨੀਤੀ ਬਣਾਈ ਜਾਏਗੀ। ਪ੍ਰਸ਼ਾਸਨ ਭੱਬਾ ਪਾਰ ਹੋਇਆ ਹੋਇਆ, ਲਗਾਤਾਰ ਉਹਨਾਂ ਵੱਲੋਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ jagjit singh dallewal ਨੂੰ ਮਨਾਇਆ ਜਾਵੇ, ਕਿਉਂਕਿ ਲਗਾਤਾਰ ਜਦੋਂ ਮੀਟਿੰਗਾਂ ਚੱਲਦੀਆਂ ਤਾਂ ਉਹਨਾਂ ਦੇ ਸਿੱਟੇ ਨਿਕਲਣੇ ਵੀ ਸੁਭਾਵਿਕ ਹੁੰਦੇ। ਲੇਕਿਨ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਮੀਟਿੰਗਾਂ ਦੇ ਕੋਈ ਵੱਡਾ ਸਿੱਟਾ ਨਿਕਲਦਾ ਹੋਇਆ ਨਹੀਂ ਦਿਖਾਈ ਦੇ ਰਿਹਾ।
ਠੀਕ ਹੈ ਮਨਪ੍ਰੀਤ, ਲਗਾਤਾਰ ਬਣੇ ਰਹਿਣਾ। ਮੁੜ ਤੋਂ ਮੈਂ ਤੁਹਾਡਾ ਰੁਖ ਕਰਾਂਗਾ, ਹੋਰ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਵਿਚਾਲੇ ਸਾਡੇ ਸਹਿਯੋਗੀ ਸ਼ੰਕਰ ਆਨੰਦ ਜੁੜੇ ਹੋਏ ਨੇ। ਸ਼ੰਕਰ, ਇਹ ਵੱਡੀ ਖਬਰ ਹੈ jagjit singh dallewal ਦੀ ਸਿਹਤ ਦੇ ਨਾਲ ਜੁੜੀ ਹੋਈ, ਵਿਸਥਾਰ ਦੇ ਨਾਲ ਜਾਣਨਾ ਚਾਹਾਂਗੇ ਕਿ ਆਖਰਕਾਰ ਸੁਪਰੀਮ ਕੋਰਟ ਦੇ ਵੱਲੋਂ ਅੱਜ dallewal ਦੀ ਸਿਹਤ ਨੂੰ ਲੈ ਕੇ ਕੀ ਟਿੱਪਣੀਆਂ ਕੀਤੀਆਂ ਗਈਆਂ ਨੇ।
आज जिस तरह से आज सुप्रीम कोर्ट में इस मामले पे सुनवाई हो रही थी, हालांकि जिस तरह से आज बहुत ज्यादा इस मामले पे आज एक्शन नहीं हुआ है और जिस तरह से आज सुप्रीम कोर्ट ने इस मामले पे सुनवाई करने के दौरान सबसे पहले पंजाब के जो एडवोकेट जनरल हैं गुरविंदर सिंह, उनको सुना गया। और गुरविंदर सिंह जो है पंजाब के तरफ से पंजाब से जुड़े हुए तमाम मसलों को कोर्ट के सामने रखा और जिस तरह से पिछली सुनवाई के दौरान में कहा गया था कि पंजाब के जो पंजाब सरकार और पंजाब के अधिकारी और इसके साथ साथ और खास तौर पर पंजाब के डीजीपी पे जिस तरह से सवाल उठाए गए थे, तो उन तमाम मसलों पर आज कोर्ट के सामने उन तमाम मसलों को अपना पक्ष रखा गया। और इस मामले पे जिस तरह से तमाम पक्ष रखने के बाद हालांकि एक अगली तारीख मुकर्रर कर दी गई है। सुप्रीम कोर्ट अब 2 जनवरी को इस मामले पर सुनवाई करेगी। देखिए, अब जिस तरह से अभी सुप्रीम कोर्ट की अगर बात करें तो सुप्रीम कोर्ट में फिलहाल अभी जो है विंटर वेकेशन चल रहा है, लेकिन जो अवकाशकालीन सत्र जो है, एक कहा जा सकता है कि जो बड़े मसले हैं, जो बड़े इशूज हैं, उन तमाम मसलों को कोर्ट सुन रही थी। इसी मामले में किसान नेता jagjit singh dallewal का जो मसला है उसको आज कोर्ट के सामने रखा और इस तो आज कोर्ट के सामने वो कहा गया है, कोर्ट के द्वारा जो निर्देश दिया गया है कि किसान नेता dallewal जो है उनके स्वास्थ्य को लेकर ध्यान रखा जाए। इसके साथ ही जो 20 नवंबर को जो आदेश जारी किया गया था उसको इम्प्लीमेंट किया जाए। ये जिस तरह से एक तरह से कह सकते हैं कि जो दिशा निर्देश था 20 तारीख को, 20 दिसंबर को जो दिशा निर्देश जारी किया गया था तो उसको फॉलो करना होगा। तो आज का कोर्ट का एक सबसे महत्वपूर्ण ऑब्जर्वेशन है कि पुराने ऑब्जर्वेशन जो रहे हैं, जो निर्देश दिया गया था 20 नवंबर को, उसको फॉलो करना होगा। और इस मामले पर 2 जनवरी को जब कोर्ट की जो प्रक्रिया शुरू होगी तो उस दिन इस मामले को फिर से सुना जाएगा। जी
ਸ਼ੰਕਰ, ਪੰਜਾਬ ਸਰਕਾਰ ਦੇ ਵੱਲੋਂ jagjit singh dallewal ਦੀ ਸਿਹਤ ਨੂੰ ਲੈ ਕੇ ਵੀ ਕੋਈ ਜਾਣਕਾਰੀ ਦਿੱਤੀ ਗਈ ਹੈ, ਕੋਈ ਮੈਡੀਕਲ ਰਿਪੋਰਟ ਵੀ ਉੱਥੇ ਸੌਂਪੀ ਗਈ ਹੈ?
देखिए, ये तो 20 तारीख को, 20 दिसंबर को जो सुनवाई हुई थी उस मामले में ही जो मेडिकल बोर्ड और इसके साथ ही विशेष टीम का गठन करने का जो निर्देश पहले ही जारी हुआ ही कहा गया था कि इस मामले पर उनके स्वास्थ्य को लेकर विशेष हिदायत जो दी गई थी तो उसको इम्प्लीमेंट करने का निर्देश पहले ही जारी किया जा चुका है। तो इसीलिए आज कोर्ट का जो निर्देश था कि जो 20 दिसंबर को जो दिशा निर्देश दिया गया है उसको आपको इम्प्लीमेंट करना है और किसान नेता dallewal की जो सेहत है उस पर जितना बेस्ट हो सकता है वो कार्रवाई आगे करनी होगी।
ਜੀ
जी।
ਸ਼ੰਕਰ, ਜਿਸ ਤਰੀਕੇ ਦੇ ਨਾਲ ਲਗਾਤਾਰ ਹਰ ਰੋਜ਼ ਪੁਲਿਸ ਦੇ ਵੱਡੇ ਅਧਿਕਾਰੀ, ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਮਨਾਉਣ ਦੀਆਂ ਵੀ ਕੋਸ਼ਿਸ਼ਾਂ ਕਰ ਰਹੇ ਨੇ, ਇਸ ਦੇ ਨਾਲ ਜੁੜੀ ਕੀ ਜਾਣਕਾਰੀ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਰੱਖੀ ਗਈ ਹੈ ਕਿ ਕਿਵੇਂ jagjit singh dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ?
The person you are speaking with. The person you.
ਤਾਂ jagjit singh dallewal ਦੇ ਨਾਲ ਜੁੜੀ ਹੋਈ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਸਮਾਂ ਦਿੱਤਾ ਹੈ, dallewal ਨੂੰ ਮੈਡੀਕਲ ਟ੍ਰੀਟਮੈਂਟ ਦੇਣ ਦੇ ਮਾਮਲੇ ਦੇ ਵਿੱਚ ਸਮਾਂ ਦਿੱਤਾ ਗਿਆ। ਪੰਜਾਬ ਸਰਕਾਰ ਦੀ ਮੰਗ ਤੇ 2 ਜਨਵਰੀ ਤੱਕ ਦਾ ਵਕਤ ਦੇ ਦਿੱਤਾ ਹੈ। ਪੰਜਾਬ ਸਰਕਾਰ ਨੇ ਕੱਲ ਦਰਅਸਲ ਬੰਦ ਦਾ ਹਵਾਲਾ ਦਿੱਤਾ ਸੀ। ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਕਿਹਾ ਕਿ dallewal ਦੇ ਨਾਲ ਸਾਡੀ ਗੱਲਬਾਤ ਜਾਰੀ ਹੈ, ਜੇ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰਦੀ ਹੈ ਤਾਂ dallewal ਮੈਡੀਕਲ ਸਹਾਇਤਾ ਲੈਣ ਦੇ ਲਈ ਤਿਆਰ ਨੇ। 2 ਜਨਵਰੀ ਨੂੰ ਹੁਣ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਖੈਰ 2 ਤਰੀਕ ਤੱਕ ਪੰਜਾਬ ਸਰਕਾਰ ਦੇ ਕੋਲ, ਪ੍ਰਸ਼ਾਸਨ ਦੇ ਕੋਲ ਸਮਾਂ ਹੈ ਕਿ ਕਿਸ ਹਾਲ ਦੇ ਵਿੱਚ।